ਦੇਖ ਲਿਓ। ਅੱਜ ਬਟਾਲੇ ਆਏ ਹੋ, ਮਕਸਦ?
ਤੇ ਅਸੀਂ ਬਟਾਲੇ ਰੋਜ਼ ਹੀ ਆਈਦਾ, ਅੱਜ ਦਾ ਕੀ ਮਤਲਬ ਹੋਇਆ? ਮੇਰਾ ਹਲਕਾ ਹੈ, ਅਸੀਂ ਇੱਥੋਂ ਇਲੈਕਸ਼ਨ ਲੜੀ, ਗਾਂਹ ਵੀ ਲੜਨੀ ਹੈ। ਨੰਬਰ 1 ਇਹ ਹੈ ਵੀ ਅਸੀਂ ਮੋਦੀ ਜੀ ਦਾ ਧੰਨਵਾਦ ਕਰਨ ਲਈ ਆਏ ਹਾਂ, ਬਟਾਲੇ ਸ਼ਹਿਰ ਨਿਵਾਸੀਆਂ ਨੂੰ ਇਹ ਦੱਸਣ ਲਈ ਆਏ ਹਾਂ ਬਈ 27 ਕਰੋੜ ਰੁਪਈਆ ਸੈਂਟਰ ਦੀ ਸਰਕਾਰ ਨੇ ਭੇਜਿਆ ਅੰਮ੍ਰਿਤ ਯੋਜਨਾ ਔਰ ਸਵੱਛ ਭਾਰਤ ਯੋਜਨਾ ਦੇ ਵਿੱਚ। ਸਾਡਾ ਇੱਕ ਸਵਾਲ ਹੈ, ਇਹ ਰੋਜ਼ ਤੁਹਾਡੀਆਂ ਜਾਂ ਪੰਜਾਬ ਦੀ ਸਰਕਾਰ ਨੇ ਬਟਾਲੇ ਦੀ, ਮੈਂ ਤੇ ਪੰਜਾਬ ਦੀ ਕਹਿੰਦਾ, ਚਲੋ ਉਹਨਾਂ ਬਟਾਲੇ ਦੀ ਗੱਲ ਕਰਨੀ ਕਿਉਂਕਿ ਉਹਨਾਂ ਦੀ ਉੱਥੋਂ ਤੱਕ ਹੀ ਹੈਗੀ ਹੈ ਸਾਡੀ ਜ਼ਿੰਮੇਵਾਰੀ, ਵੀ ਬਟਾਲੇ 'ਚ ਕਿੰਨੇ ਕੁ ਪੈਸੇ ਉਹਨਾਂ ਨੇ ਲਾਏ ਨੇ। ਇਹ ਸਾਡਾ ਇਖਲਾਕੀ ਸ਼ਹਿਰ ਵਾਲੇ, ਬਟਾਲੇ ਸ਼ਹਿਰ ਵਾਲੇ ਇਸ ਗੱਲ ਦੀ ਮੰਗ ਕਰਦੇ ਆ। ਇੱਕ ਗੱਲ ਹੋਰ ਦੱਸੀਏ ਤੁਹਾਨੂੰ ਛੋਟੇ ਵੀਰ, ਗਾਂਹ ਵੀ ਬੀਜੇਪੀ ਤੇ ਬੀਜੇਪੀ ਦੀ ਸਰਕਾਰ ਨੇ ਹੀ ਪੈਸੇ ਲਾਣੇ ਆ ਔਰ 2027 ਦੇ ਵਿੱਚ ਲੋਕਾਂ ਦਾ ਜਿਹੜਾ ਹੁਣ ਜਿਹੜਾ ਵਿਚਾਰ ਹੈ ਨਾ, ਉਹ ਹੌਲੀ ਹੌਲੀ ਅੱਜ ਪੰਜਾਬ ਦੀ ਮੰਗ ਹੈ, ਪੰਜਾਬ ਦੇ ਲੋਕਾਂ ਦੀ ਇੱਕ ਮੰਗ ਹੈ। ਅੱਗੇ ਹੁੰਦੇ ਵੀ ਅਸੀਂ ਕੀ ਚਾਹੁੰਦੇ ਆ, ਤੁਸੀਂ ਕੀ ਚਾਹੁੰਦੇ, ਜਦੋਂ ਪੰਜਾਬ ਦੇ ਲੋਕ ਮੰਗ ਕਰਦੇ ਨੇ ਨਾ, ਉਦੋਂ ਵਾਤਾਵਰਨ ਤੇ ਉਦੋਂ ਚੇਂਜ ਆਉਂਦੀ ਹੈ। ਸੋ ਅਸੀਂ ਇਹ ਸਮਝਦੇ ਹਾਂ ਵੀ ਅਸੀਂ ਮੋਦੀ ਜੀ ਦਾ ਧੰਨਵਾਦ ਬਈ 27 ਕਰੋੜ ਰੁਪਈਆ ਉਹਨਾਂ ਨੇ ਬਟਾਲੇ ਲਈ ਭੇਜਿਆ ਤੇ ਅਸੀਂ ਤੁਹਾਨੂੰ ਦੱਸਿਆ ਤਾਂ ਹੈ, ਅੰਮ੍ਰਿਤ ਯੋਜਨਾ ਤੇ ਸਵੱਛ ਭਾਰਤ ਯੋਜਨਾ ਦੇ ਵਿੱਚ, ਤੇ ਉਹਦੇ ਵਿੱਚ ਆ ਜਿਹੜੇ ਜਿੰਨੇ ਵੀ ਕੰਮ ਹੋ ਰਹੇ ਨੇ, ਮੇਰੇ ਕਹਿਣ ਤੋਂ ਭਾਵ ਹੈ ਵੀ ਇਹ ਸਾਡੀ ਸਰਕਾਰ, ਡਬਲ ਇੰਜਨ ਦੀ ਸਰਕਾਰ ਦੇ ਦਿੱਤੇ ਹੋਏ ਪੈਸਿਆਂ ਦੇ ਕੰਮ ਹੋ ਰਹੇ ਨੇ।
ਕਿਹੜੇ ਕੰਮਾਂ ਲਈ ਆਇਆ ਜੀ?
ਇਹੋ ਹੀ ਮੈਂ ਕਹਿ ਰਿਹਾ ਵੀ ਤੁਸੀਂ ਪੱਤਰਕਾਰੀ ਕਰਦੇ ਹੋ ਤੇ ਤੁਸੀਂ ਇਹ ਐਮਐਲਏ ਨੂੰ ਤੇ ਪੁੱਛੋ ਵੀ ਤੁਹਾਡੀ ਸਰਕਾਰ ਨੇ ਕੋਈ ਇੱਕ ਇੱਟ ਲਾਉਣ ਦੇ ਵੀ ਪੈਸੇ ਕੋਈ ਪਾਏ ਨੇ, ਉਹਨਾਂ ਦਾ ਕੀ ਯੋਗਦਾਨ ਹੈ? ਮੈਂ ਅਗਲਾ ਸਵਾਲ ਤੁਹਾਡੇ ਕੋਲ ਜਦੋਂ ਮਿਲਾਂਗਾ ਨਾ, ਮੈਂ ਤੁਹਾਡੇ ਕੋਲ ਇਸ ਦਾ ਸਵਾਲ ਦਾ ਜਵਾਬ ਮੰਗੂੰਗਾ, ਜਿਹੜਾ ਕਿ ਤੁਹਾਡਾ ਫਰਜ਼ ਬਣਦਾ ਵੀ ਤੁਸੀਂ ਐਮਐਲਏ ਕੋਲ ਕਹੋ ਵੀ ਜੀ ਇਹ ਉਹ ਸਵਾਲ ਦਾ ਜਵਾਬ ਹੈ, ਉਹਦਾ ਸਾਨੂੰ ਜਵਾਬ ਜ਼ਰੂਰ ਦੇ ਕੇ।
ਜੇ ਰੂਮਰਸ ਨੇ ਜਾਂ ਮੀਟਿੰਗਸ ਦਾ ਦੌਰ ਕੀ ਹੈ ਸੱਚਾਈ ਕਿ ਸਮਝੌਤਾ ਕਦੋਂ ਹੋਣ ਜਾ ਰਿਹਾ ਹੈ?
ਕਦੀ ਰੂਮਰਸ ਹੀ ਹੁੰਦੀ ਹੈ ਪੋਲਿਟਿਕਸ 'ਚ, ਰੂਮਰਸ ਕਾਹਦੀ ਹੁੰਦੀ ਹੈ ਪੋਲਿਟਿਕਸ ਦੇ ਵਿੱਚ? ਕਹਿੰਦੇ ਵੀ ਖਲਕਤ ਦੀ ਆਵਾਜ਼ ਜਿਹੜੀ ਹੁੰਦੀ ਨਾ, ਰੱਬ ਦੀ ਆਵਾਜ਼ ਹੁੰਦੀ। ਅੱਜ ਪੰਜਾਬ ਦੇ ਲੋਕ ਕੀ ਕਹਿੰਦੇ ਨੇ ਯਾਰ, ਜਿੱਦਣ ਬੀਜੇਪੀ ਅਕਾਲੀ ਇਕੱਠੇ ਹੋ ਗਏ ਨਾ, ਉਦੋਂ ਸਰਕਾਰ ਪੱਕੀ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਲੋਕ ਚਾਹੁੰਦੇ ਨੇ, ਲੋਕਾਂ ਦੀ ਮੰਗ ਹੈ, ਕਰਨਾ ਪਾਰਟੀ ਹਾਈ ਕਮਾਂਡ ਨੇ। ਔਰ ਭਾਰਤੀ ਜਨਤਾ ਪਾਰਟੀ 117 ਸੀਟਾਂ ਦੀ ਲੜਾਈ ਦੇ ਵਿੱਚ ਆਪਣੀ ਪੂਰੀ ਯੋਜਨਾ ਵਾਸਤੇ ਤਿਆਰ ਬੈਠੀ ਹੈ। ਬਾਕੀ ਪਾਰਟੀ ਹਾਈ ਕਮਾਂਡ ਨੇ ਪੰਜਾਬ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੀ ਰਾਏ ਦੇ ਪ੍ਰਤੀ ਆਪਣਾ ਫੈਸਲਾ ਲਿਆ।
ਇੱਕ ਹਲਕਾ ਇੰਚਾਰਜ ਜਿਹੜੇ ਲਗਾਏ ਗਏ ਆ, ਉੱਤੇ ਬੜੀ ਚਰਚਾ ਚੱਲਦੀ ਪਈ ਹੈ ਕਿ ਜਿਹੜਾ ਬਟਾਲਾ ਦਾ ਹਲਕਾ ਇੰਚਾਰਜ ਅਸ਼ਵਨੀ ਸੇਖੜੀ ਨੂੰ ਲਗਾ ਦਿੱਤਾ ਗਿਆ।
ਪਹਿਲੇ ਲਿਸਟ ਜਾਰੀ ਹੁੰਦੀ ਹੈ, ਬਾਅਦ ਚੋਂ ਲਿਸਟ ਵਾਪਸ ਵੀ ਹੋ ਜਾਂਦੀ ਹੈ।
ਗੱਲ ਏਦਾਂ ਵੀ ਉਹ ਇੱਕ ਕਨਫਿਊਜ਼ਨ ਪੈਦਾ ਹੋਈ। ਇਹ ਅਮਿਤ ਸ਼ਾਹ ਜੀ ਦਾ ਮਾਰਚ ਦੇ ਪਹਿਲੇ ਹਫਤੇ ਮੋਗੇ ਦੇ ਆਉਣ ਦੀ ਰੈਲੀ ਦੀ ਇੱਕ ਲਿਸਟ ਜਾਰੀ ਕੀਤੀ ਗਈ ਸੀ ਵੀ ਇਹ ਲੋਕ ਜਿਹੜੇ ਨੇ ਨਾ, ਇਹ ਉੱਥੋਂ ਦੀ ਜਨਸੰਖਿਆ ਭੇਜਣ ਲਈ ਇੱਕ ਲਿਸਟ ਲਾਈ ਗਈ। ਔਰ ਉਸ ਦੇ ਉੱਤੇ ਜਿੱਦਾਂ ਤੁਸੀਂ ਜ਼ਿਕਰ ਕੀਤਾ, ਬਹੁਤ ਸਾਰੇ ਲੋਕਾਂ ਨੇ ਇਸ ਚੀਜ਼ ਦਾ ਸਵਾਲ ਉਠਾਇਆ ਵੀ ਲੋਕਾਂ ਦੇ ਵਿੱਚ ਇਸ ਚੀਜ਼ ਦੀ ਚਰਚਾ ਹੋਣੀ ਸ਼ੁਰੂ ਹੋ ਗਈ ਵੀ ਹਲਕਾ ਇੰਚਾਰਜ, ਉਹ ਕਹਿੰਦੇ ਕੋਈ ਇਹ ਤਾਂ ਹਲਕਾ ਇੰਚਾਰਜ ਨਹੀਂ। ਮੈਂ ਅੱਜ ਸੰਗਠਨ ਮੰਤਰੀ ਦੇ ਸਾਹਮਣੇ, ਆਪਣੇ ਪ੍ਰੈਸ ਵਾਲੇ ਮੇਰੇ ਵੀਰ, ਉਹਨਾਂ ਦੇ ਸਾਹਮਣੇ ਮੈਂ ਗੱਲ ਕੀਤੀ ਔਰ ਉਹਨਾਂ ਕਿਹਾ ਵੀ ਇਹ ਕਲੈਰੀਫਾਈ ਕਰੋ ਲੋਕਾਂ ਨੂੰ ਵੀ ਅਸੀਂ ਕੋਈ ਨਹੀਂ ਇੱਥੇ ਨਾ ਹਲਕਾ ਬਦਲਣ ਵਾਲਿਆਂ 'ਚ। ਇੱਥੇ ਫਤਹਿਜੰਗ ਸਿੰਘ ਬਾਜਵਾ ਲੜਿਆ, ਫਤਹਿਜੰਗ ਸਿੰਘ ਬਾਜਵਾ ਦੀ ਇਹ ਆਪਣਾ ਪੋਲੀਟੀਕਲ ਭੂਮੀ ਹੈ। ਇੱਥੋਂ ਬਿਲਕੁਲ ਜੋ ਪਾਰਟੀ ਹਾਈ ਕਮਾਂਡ ਕਰੇਗੀ ਉਹੀ ਹੋਏਗਾ। ਕੋਈ ਹਲਕਾ ਨਾ ਕਿਸੇ ਦਾ ਬਦਲਿਆ ਗਿਆ ਤੇ ਨਾ ਇਹੋ ਜਿਹੀ ਕੋਈ ਗੱਲਬਾਤ।
ਧੰਨਵਾਦ।
ਚਲੋ।
ਠੀਕ ਨਹੀਂ।